ਬਿਹਾਰ ਦੇ ਵਿੱਚ ਬੇਸ਼ੱਕ ਹਾਲੇ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਹੀਂ ਹੋਇਆ, ਪਰ ਬਿਹਾਰ ਦਾ ਸਿਆਸੀ ਚੋਣ ਅਖਾੜਾ ਜਿਹੜਾ ਪੂਰੀ ਤਰੀਕੇ ਦੇ ਨਾਲ ਭਖ ਚੁੱਕਾ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਬਿਹਾਰ ਦੇ ਵਿੱਚ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਸਭ ਦੇ ਦਰਮਿਆਨ ਜੋ ਇੰਡੀਆ ਮਹਾਗਠਬੰਧਨ ਹੈ, ਉਸ ਦੇ ਵੱਲੋਂ ਵੀ ਬਿਹਾਰ ਦੇ ਵਿੱਚ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਅਖਿਲੇਸ਼ ਯਾਦਵ ਸਮੇਤ ਇੰਡੀਆ ਗੱਠਜੋੜ ਦੇ ਹੋਰ ਕਈ ਵੱਡੇ ਆਗੂ ਜਿਹੜਾ ਨੇ ਬਿਹਾਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਰਾ ਦੇ ਵਿੱਚ ਇੱਕ ਵੱਡਾ ਸਮਾਗਮ ਕੀਤਾ ਗਿਆ। ਤਾਂ ਇਸ ਸਭ ਦੇ ਦੌਰਾਨ ਜਦੋਂ rahul gandhi ਆਪਣੀ ਗੱਡੀ ਲੈ ਕੇ ਰੋਡ ਦੇ ਉੱਤੇ ਨਿਕਲੇ, ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਜਾਣਾ ਸੀ, ਤਾਂ ਰਾਸਤੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਕਾਲੇ ਝੰਡੇ ਦਿਖਾ ਕੇ। ਜੇਕਰ ਗੱਲ ਕੀਤੀ ਜਾਵੇ ਤਾਂ ਨੌਜਵਾਨਾਂ ਦੇ ਵੱਲੋਂ rahul gandhi ਦਾ ਵਿਰੋਧ ਕੀਤਾ ਜਾ ਰਿਹਾ ਸੀ, ਪਰ ਇਸ ਸਭ ਦੇ ਦਰਮਿਆਨ rahul gandhi ਦੇ ਵੱਲੋਂ ਕੁਝ ਅਜਿਹਾ ਕੀਤਾ ਗਿਆ ਕਿ ਅੱਜ ਸਾਰੇ ਪਾਸੇ rahul gandhi ਦੇ ਇਸ ਗੱਲ ਨੂੰ ਲੈ ਕੇ ਚਰਚਾ ਹੋ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਰਾ ਦੇ ਵਿੱਚ rahul gandhi ਜਿਸ ਸਮੇਂ ਰੋਡ ਸ਼ੋਅ ਕਰ ਰਹੇ ਸੀ, ਤਾਂ ਇੱਕ ਚੁਰਾਹੇ ਤੇ ਜਾ ਕੇ ਵਿਅਕਤੀ ਦੇ ਵੱਲੋਂ ਕੁਝ ਹੋਰ ਨੌਜਵਾਨਾਂ ਦੇ ਵੱਲੋਂ ਕਾਲੇ ਝੰਡੇ ਦਿਖਾ ਕੇ rahul gandhi ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ। ਤਾਂ ਜਦੋਂ rahul gandhi ਦੀ ਨਿਗਾਹ ਇਹਨਾਂ ਨੌਜਵਾਨਾਂ ਤੇ ਪੈਂਦੀ ਹੈ, ਉਹ ਆਪਣੇ ਕਾਰ ਦੇ ਕਾਫਲੇ ਨੂੰ ਰੋਕਦੇ ਨੇ, ਆਪਣੇ ਸੁਰੱਖਿਆ ਮੁਲਾਜ਼ਮਾਂ ਨੂੰ ਕਹਿੰਦੇ ਨੇ ਕਿ ਇਹਨਾਂ ਨੌਜਵਾਨਾਂ ਨੂੰ ਕਾਰ ਕੋਲ ਲੈ ਕੇ ਆਇਆ ਜਾਵੇ ਤੇ ਉਸ ਤੋਂ ਬਾਅਦ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਦੇ ਵਿਰੋਧ ਦਾ ਕਾਰਨ ਪੁੱਛਦੇ ਨੇ। ਇਸ ਸਭ ਤੋਂ ਬਾਅਦ rahul gandhi ਆਪਣੀ ਜੇਬ ਦੇ ਵਿੱਚੋਂ ਚਾਕਲੇਟ ਕੱਢ ਕੇ ਨੌਜਵਾਨਾਂ ਨੂੰ ਖਿਲਾਉਂਦੇ ਨੇ, ਜਿਸ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ ਕਿ rahul gandhi ਹੁਣ ਗਾਂਧੀਗਿਰੀ ਦੇ ਉੱਤੇ ਆਏ ਨੇ, ਇਹਨਾਂ ਦੇ ਵੱਲੋਂ ਹੁਣ ਮਹਾਤਮਾ ਗਾਂਧੀ ਦੀ ਨੀਤੀ ਜਿਹੜੀ ਹੈ ਉਹ ਅਪਣਾ ਲਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬਿਹਾਰ ਦੇ ਵਿੱਚ ਚੋਣ ਅਖਾੜਾ ਪੂਰੇ ਤਰੀਕੇ ਦੇ ਨਾਲ ਭਖਿਆ ਹੋਇਆ ਹੈ। ਸਾਰੀਆਂ ਸਿਆਸੀ ਪਾਰਟੀਆਂ ਤੇ ਸਾਰੇ ਸਿਆਸੀ ਆਗੂ ਆਪਣਾ ਆਪਣਾ ਦਮਖਮ ਦਿਖਾ ਰਹੇ ਨੇ ਤੇ ਸਭ ਦੇ ਦਰਮਿਆਨ ਵੋਟ ਚੋਰੀ ਦੇ ਮੁੱਦੇ ਨੂੰ ਲੈ ਕੇ rahul gandhi ਲਗਾਤਾਰ ਹਮਲਾਵਰ ਵੀ ਰਹਿੰਦੇ ਨੇ ਭਾਜਪਾ ਸਰਕਾਰ ਦੇ ਉੱਤੇ ਤੇ ਲਗਾਤਾਰ ਬਿਹਾਰ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਰੈਲੀਆਂ ਵੀ ਕੀਤੀਆਂ ਜਾਂਦੀਆਂ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਰੈਲੀ ਕਰ ਰਹੇ ਸੀ ਤਾਂ ਉਹਨਾਂ ਦੀ ਰੈਲੀ ਦੇ ਮੰਚ ਤੋਂ ਆ ਕੇ ਇੱਕ ਵਿਅਕਤੀ ਦੇ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੇ ਉਹਨਾਂ ਦੇ ਸਵਰਗਵਾਸੀ ਮਾਤਾ ਦੇ ਖਿਲਾਫ ਇੱਕ ਅਪਮਾਨਜਨਕ ਟਿੱਪਣੀ ਕੀਤੀ ਗਈ, ਜਿਸ ਕਰਕੇ ਹੁਣ rahul gandhi ਨੂੰ ਪੂਰੇ ਦੇਸ਼ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। rahul gandhi ਦੇ ਉੱਤੇ ਕਈ ਤਰੀਕੇ ਦੇ ਇਲਜ਼ਾਮ ਵੀ ਲੱਗ ਰਹੇ ਨੇ ਤੇ ਇਸ ਤੋਂ ਇਲਾਵਾ ਇਸ ਗੱਲ ਬੋਲੀ ਨੂੰ ਲੈ ਕੇ ਵੀ rahul gandhi ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਤੁਹਾਨੂੰ ਆਪਣੀਆਂ ਸਟੇਜਾਂ ਦੇ ਉੱਤੋਂ ਅਜਿਹੀ ਮਾਨਸਿਕਤਾ ਦੇ ਲੋਕਾਂ ਨੂੰ ਜਿਹੜਾ ਉਹ ਨਹੀਂ ਆਉਣ ਦੇਣਾ ਚਾਹੀਦਾ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਭਾਜਪਾ ਆਗੂ ਦੇ ਵੱਲੋਂ rahul gandhi ਦੇ ਉੱਤੇ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ, ਜਿਸ ਤੋਂ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਅਪਸ਼ਬਦ ਬੋਲਣ ਵਾਲੇ ਨੌਜਵਾਨ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ rahul gandhi ਦੇ ਵੱਲੋਂ ਅੱਜ ਜੋ ਰਵੱਈਆ ਅਪਣਾਇਆ ਗਿਆ, ਜਿਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਬੁਲਾ ਕੇ ਉਹਨਾਂ ਦੇ ਵਿਰੋਧ ਦਾ ਕਾਰਨ ਪੁੱਛਿਆ ਗਿਆ ਤੇ ਵਿਰੋਧ ਦਾ ਕਾਰਨ ਪੁੱਛਣ ਤੋਂ ਬਾਅਦ ਆਪਣੀ ਗੱਲ ਕਰਕੇ ਉਹਨਾਂ ਨੂੰ ਚਾਕਲੇਟ ਖਵਾਈ ਗਈ, ਤਾਂ ਅੱਜ rahul gandhi ਵੀ ਚਰਚਾ ਦੇ ਵਿੱਚ ਬਣੇ ਹੋਏ ਨੇ ਆਪਣੇ ਇਸ ਰਵੱਈਏ ਦੇ ਕਾਰਨ।